ਚੀਨੀ ਕਰਾ ਰਹੇ ਕੁੜੀਆਂ ਤੋਂ ਗੰ'ਦਾ ਕੰਮ, Blackmailing ਨੂੰ ਲੈ ਕੇ ਹੋਇਆ ਵੱਡਾ ਖੁਲਾਸਾ। ਫੇਕ ਨਿਊਡ ਕਾਲਸ ਤੋਂ ਬਾਅਦ Blackmailing ਨੂੰ ਲੈ ਕੇ ਵੱਡਾ ਖੁਲਾਸਾ ਹੋਇਆ। ਮੀਡੀਆ ਦੀ ਇੱਕ ਹੈਰਾਨ ਕਰਨ ਵਾਲੀ ਰਿਪੋਰਟ ਸਾਹਮਣੇ ਆਈ ਹੈ। ਰਿਪੋਰਟ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਕੰਬੋਡੀਆ ਭੇਜੀਆਂ ਗਈਆਂ ਕਈ ਔਰਤਾਂ ਦੇ ਕੋਲੋਂ ਚੀਨੀ ਸਾਈਬਰ ਕ੍ਰਿਮੀਨਲਸ ਕੰਬੋਡੀਆ ਭੇਜੀਆਂ ਗਈਆਂ ਭਾਰਤੀ ਕੁੜੀਆਂ ਤੋਂ ਨਿਊਡ ਕਾਲ ਕਰਵਾ ਕੇ Blackmailing ਦਾ ਕੰਮ ਕਰਵਾ ਰਹੇ ਨੇ। ਮੀਡੀਆ ਦੀ ਰਿਪੋਰਟ 'ਚ ਦਾਅਵਾ ਕੀਤਾ ਗਿਆ ਕਿ ਜ਼ਬਰਦਸਤੀ ਔਰਤਾਂ ਤੋਂ ਲੋਕਾਂ ਨੂੰ ਹਨੀ ਟਰੈਪ 'ਚ ਫਸਾਉਣ ਦਾ ਕੰਮ ਕਰਵਾਇਆ ਜਾ ਰਿਹਾ। ਇਸ ਮਾਮਲੇ 'ਚ ਪਰਦਾਫਾਸ਼ ਤੇਲੰਗਾਨਾ ਦੇ ਰਹਿਣ ਵਾਲੇ ਮੁੰਸ਼ੀ ਪ੍ਰਕਾਸ਼ ਨੇ ਕੀਤਾ, ਜੋ ਖੁਦ ਧੋਖੇ ਦਾ ਸ਼ਿਕਾਰ ਬਣ ਚੁੱਕਿਆ ਹੈ। ਮੁੰਸ਼ੀ ਇੱਕ IT company ਦੇ ਵਿੱਚ ਕੰਮ ਕਰਦੇ ਸਨ। ਉਹਨਾਂ ਨੇ ਇੱਕ ਨੌਕਰੀ ਵਾਲੀ ਸਾਈਟਸ ਤੋਂ ਵਿਦੇਸ਼ 'ਚ ਨੌਕਰੀ ਦੇ ਲਈ ਆਪਣੀ ਪੋਸਟ ਅਪਲੋਡ ਕੀਤੀ ਸੀ ਅਤੇ ਮੁੰਸ਼ੀ ਦੇ ਅਨੁਸਾਰ ਉਹਨਾਂ ਨੂੰ ਇੱਕ ਦਿਨ ਕੰਬੋਡੀਆ ਦੇ ਏਜੰਟ ਵਿਜੇ ਨੇ ਕਾਲ ਕਰਕੇ ਆਸਟ੍ਰੇਲੀਆ ਜਾਣ ਦੇ ਲਈ ਨੌਕਰੀ ਦਾ ਆਫਰ ਦਿੱਤਾ। ਵਿਜੇ ਨੇ ਟਰੈਵਲ ਹਿਸਟਰੀ ਬਹਾਨੇ ਉਹਨਾਂ ਨੇ ਮਲੇਸ਼ੀਆ ਦਾ ਟਿਕਟ ਫੜਾ ਦਿੱਤਾ। ਮੁੰਸ਼ੀ ਨੇ ਦੱਸਿਆ ਕਿ ਉਹ ਫਲਾਈਟ ਦੇ ਰਾਹੀਂ 12 ਮਾਰਚ ਨੂੰ ਕੁਆਲਾ ਲੰਪੁਰ ਪਹੁੰਚੇ ਸਨ ਅਤੇ ਉੱਥੋਂ ਨੇਮ ਪੇਨਹੇ ਲਿਜਾਇਆ ਗਿਆ। ਵਿਜੇ ਦਾ ਇੱਕ ਆਦਮੀ ਉਹਨਾਂ ਨੂੰ ਮਿਲਿਆ, ਜਿਸ ਨੇ ਉਹਨਾਂ ਤੋਂ 85,000 ਅਮਰੀਕੀ ਡਾਲਰ ਲੈ ਲਏ। ਇਸ ਤੋਂ ਬਾਅਦ ਉਸ ਚੀਨੀ ਨੇ ਉਹਨਾਂ ਦਾ ਪਾਸਪੋਰਟ ਜ਼ਬਤ ਕਰ ਲਿਆ, ਕਰੋਗ ਬੈਵਟ ਲੈ ਗਏ। ਇੱਥੇ ਟਾਵਰਾਂ ਵਾਲੇ ਕੰਪਲੈਕਸ ਦੇ ਵਿੱਚ ਉਹਨਾਂ ਨੂੰ ਰੋਕਿਆ ਗਿਆ, ਜਿੱਥੇ ਪਹਿਲਾਂ ਤੋਂ ਹੀ ਕਈ ਭਾਰਤੀ ਮੌਜੂਦ ਸਨ। ਇੱਥੇ ਉਹਨਾਂ ਲੋਕਾਂ ਨੂੰ ਤੇਲਗੂ ਅਤੇ ਹੋਰ ਭਾਰਤੀ ਭਾਸ਼ਾਵਾਂ 'ਚ ਕੁੜੀਆਂ ਦੀ ਨਕਲੀ ਪ੍ਰੋਫਾਈਲ ਅਤੇ ਉਹਨਾਂ ਦਾ ਯੂਜ਼ ਕਰਨ ਲਈ ਟ੍ਰੇਨਿੰਗ ਦਿੱਤੀ ਗਈ। ਚੀਨੀਆਂ ਨੇ ਇੱਕ ਹਫ਼ਤੇ ਤੱਕ ਉਹਨਾਂ ਨੂੰ ਹਨੇਰੇ ਕਮਰੇ ਵਿੱਚ ਬੰਦ ਕਰਕੇ ਟੌਰਚਰ ਕੀਤਾ। ਕਿਸੇ ਤਰ੍ਹਾਂ ਮੁੰਸ਼ੀ ਨੇ ਆਪਣਾ ਸੈਲਫ ਵੀਡੀਓ ਰਿਕਾਰਡ ਕਰ ਲਿਆ ਅਤੇ ਆਪਣੀ ਚੇਨਈ 'ਚ ਰਹਿ ਰਹੀ ਭੈਣ ਨੂੰ ਭੇਜ ਦਿੱਤਾ। ਮੁੰਸ਼ੀ ਦੀ ਭੈਣ ਦੀ ਜਾਣਕਾਰੀ ਤੋਂ ਬਾਅਦ ਪ੍ਰਸ਼ਾਸਨ ਨੇ ਭਾਰਤੀ ਦੂਤਘਰ ਨੂੰ ਇਸ ਬਾਰੇ ਦੱਸਿਆ ਅਤੇ ਇਸ ਤੋਂ ਬਾਅਦ 16 ਅਪ੍ਰੈਲ ਨੂੰ ਕੰਬੋਡੀਆ ਦੀ ਪੁਲਿਸ ਨੇ ਉਹਨਾਂ ਦਾ ਰੈਸਕਿਊ ਕੀਤਾ। ਚੀਨੀ ਗੈਂਗ ਦੇ ਫਰਜ਼ੀ ਕੇਸ ਦੇ ਕਾਰਨ ਉਹਨਾਂ ਨੂੰ ਉੱਥੋਂ ਦੀ ਜੇਲ੍ਹ ਦੇ ਵਿੱਚ ਭੇਜਿਆ ਗਿਆ। 12 ਦਿਨਾਂ ਬਾਅਦ ਉਹਨਾਂ ਦੇ ਉੱਪਰ ਲੱਗੇ ਦੋਸ਼ ਫਰਜ਼ੀ ਪਾਏ ਗਏ। ਇਸ ਤੋਂ ਬਾਅਦ ਜੇਲ੍ਹ ਤੋਂ ਬਾਹਰ ਆਏ ਅਤੇ 5 ਜੁਲਾਈ ਨੂੰ ਵਾਪਸ ਦਿੱਲੀ ਪਹੁੰਚੇ ਨੇ। ਮੁੰਸ਼ੀ ਦੇ ਨਾਲ 9 ਹੋਰ ਵੀ ਲੋਕ ਜਿਨ੍ਹਾਂ ਦੀ ਜਾਨ ਬਚੀ ਹੈ। ਮੁੰਸ਼ੀ ਨੇ ਦੱਸਿਆ ਕਿ ਅਜੇ ਵੀ ਉੱਥੇ 3000 ਭਾਰਤੀ ਫਸੇ ਹੋਏ ਨੇ, ਜਿਨ੍ਹਾਂ 'ਚ ਬਹੁਤ ਸਾਰੀਆਂ ਕੁੜੀਆਂ ਵੀ ਮੌਜੂਦ ਨੇ।